ਚਲੋ, ਅੱਜ ਸਮੇਂ ਦੀ ਜਿਹੜੀ ਜ਼ਰੂਰਤ ਹੈ, ਲੋਕੀ ਬਿਊਟੀ ਵੱਲ, ਆਪਣੇ ਵੱਲ ਬਹੁਤ ਧਿਆਨ ਦੇ ਰਹੇ ਨੇ ਔਰ ਦੇਣਾ ਵੀ ਚਾਹੀਦਾ ਆਪਣੀ ਬਾਡੀ ਵੱਲ, ਬਿਊਟੀ ਵੱਲ। ਸੋ ਇਹਨਾਂ ਜਿਹੜਾ ਹੇਅਰ ਕ੍ਰਿਊ ਜਿਹੜਾ ਇਹਨਾਂ ਨੇ ਲਗਜ਼ਰੀ ਸਲੂਨ ਖੋਲ੍ਹਿਆ ਤੇ ਇੱਥੇ ਮੈਂ ਦੇਖਿਆ ਸਾਰਾ, ਬਹੁਤ ਵਧੀਆ ਔਰ ਮਾਡਰਨ ਹੈ। ਮੈਨੂੰ ਸਭ ਤੋਂ ਵੱਧ ਖੁਸ਼ੀ ਹੈ ਕਿ ਬੱਚੇ ਅੱਜ ਕੱਲ੍ਹ ਜਿਹੜੇ ਨੇ ਬਾਹਰ ਜਾਣ ਦਾ ਰੁਝਾਨ ਛੱਡ ਕੇ ਬਾਹਰੋਂ ਜਿਹੜਾ ਆ ਕੇ ਇੱਥੇ ਸੈਟਅਪ ਕਰ ਰਹੇ ਨੇ। ਇਹ ਸਾਹਿਲ ਅਹ, ਝਰਾ ਨੇ ਕੈਨੇਡਾ ਤੋਂ ਵਾਪਸ ਆ ਕੇ ਇਹਨਾਂ ਦੀ ਮਿਸਿਜ਼ ਜਿਹੜੀ ਉੱਥੇ ਬਕਾਇਦਾ ਜਿਹੜਾ ਕੈਨੇਡਾ ਦਾ ਕੋਰਸ ਕੀਤਾ ਕਾਫੀ ਸਾਲ ਲਗਾ ਕੇ।
ਮੇਰਾ ਸਾਹਿਲਦੀਪ ਸਿੰਘ।
ਸਾਹਿਲ ਜੀ, ਅੰਮ੍ਰਿਤਸਰ ਦੇ ਜਿਹੜੇ ਮੇਅਰ ਨੇ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਇਨੋਗ੍ਰੇਸ਼ਨ ਤੇ ਆਏ ਆ।
ਜੀ। ਜੀ।
ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਖੁਸ਼ ਹਾਂ ਜੀ, ਇਹਨਾਂ ਦੀ ਪ੍ਰੈਜ਼ੈਂਸ ਅੱਜ ਸਾਨੂੰ ਮਿਲੀ ਹੈ ਤੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਨਿਊਲੀ ਓਪਨ ਸਲੂਨ ਹੈ ਸਾਡਾ, ਲਗਜ਼ਰੀ ਸਲੂਨ ਹੈ in the heart of Rani Bagh, ਤੇ ਅੱਜ ਇਹ ਆਏ ਨੇ, ਸਾਡਾ ਹੌਸਲਾ ਅਫਜ਼ਾਈ ਕੀਤਾ ਇਹਨਾਂ ਨੇ ਤੇ ਸਾਨੂੰ ਬਹੁਤ ਵਧੀਆ ਲੱਗਾ।
ਅਹ ਸੰਜੇ ਜੀ, ਚਲੋ ਅੱਜ ਸਮੇਂ ਦੀ ਜਿਹੜੀ ਜ਼ਰੂਰਤ ਹੈ, ਲੋਕੀ ਬਿਊਟੀ ਵੱਲ, ਆਪਣੇ ਵੱਲ ਬਹੁਤ ਧਿਆਨ ਦੇ ਰਹੇ ਨੇ ਔਰ ਦੇਣਾ ਵੀ ਚਾਹੀਦਾ ਆਪਣੀ ਬਾਡੀ ਵੱਲ, ਬਿਊਟੀ ਵੱਲ। ਸੋ ਇਹਨਾਂ ਜਿਹੜਾ ਹੇਅਰ ਕ੍ਰਿਊ ਜਿਹੜਾ ਇਹਨਾਂ ਨੇ ਲਗਜ਼ਰੀ ਸਲੂਨ ਖੋਲ੍ਹਿਆ ਤੇ ਇੱਥੇ ਮੈਂ ਦੇਖਿਆ ਸਾਰਾ, ਬਹੁਤ ਵਧੀਆ ਔਰ ਮਾਡਰਨ ਹੈ, ਅਪਡੇਟ ਕੀਤਾ ਦਾ ਜੋ ਅੱਜ ਸਮੇਂ ਦੀ ਜ਼ਰੂਰਤ ਹੈ। ਬਹੁਤ ਵਧੀਆ ਸਲੂਨ ਹੈ ਔਰ ਇਹਦੇ ਵਿੱਚ ਮੈਂ ਇੱਕ ਜਿਹੜੀ ਖਾਸ ਚੀਜ਼ ਪ੍ਰਭਾਵਿਤ ਕੀਤੀ ਉਹ ਹੈ ਕਿ ਇਹਨਾਂ ਨੇ ਪਰਸਨਲੀ ਵੀ ਜਿਹਨੇ ਕੋਈ ਕਿਸੇ ਨੇ ਕੋਈ ਤਿਆਰ ਹੋਣਾ ਹੈ ਜਾਂ ਕੋਈ ਬਿਊਟੀਫਿਕੇਸ਼ਨ ਦਾ ਕੋਈ ਕੋਈ ਵੀ ਕਰਵਾਉਣਾ ਹੈ ਸਲੂਨ ਦੇ ਵਿੱਚ ਕੰਮ, ਉਹ ਪ੍ਰਾਈਵੇਟਲੀ ਵੀ ਹੈ, ਸਪਾ ਵੀ ਹੈ। ਸੋ ਮੈਨੂੰ ਬਹੁਤ ਅ, ਅੱਛਾ ਲੱਗਾ ਔਰ ਮੈਂ ਦੁਆ ਵੀ ਕਰਦਾ ਕਿ ਇਹਨਾਂ ਦੇ ਜਿਹੜਾ ਹੈਗਾ ਜਿਹੜਾ ਇਹਨਾਂ ਦੇ ਕਾਰੋਬਾਰ ਦੇ ਵਿੱਚ ਵੀ ਵਾਧਾ ਹੋਏ ਔਰ ਲੋਕ ਆ ਕੇ ਇੱਕ ਵਾਰੀ ਜ਼ਰੂਰ ਇਹਨਾਂ ਦੇ ਆ ਕੇ ਸਲੂਨ ਦੇ ਵਿੱਚ ਜ਼ਰੂਰ ਦੇਖਣ ਆ ਕੇ।
ਜਿਹੜੇ ਬੱਚਿਆਂ ਦੀ ਨਵੀਂ ਮੈਰਿਜ ਹੋਣੀ ਆ, ਉਹਨਾਂ ਲਈ ਲੱਗਦਾ ਕਿ ਸਲੂਨ ਤੁਸੀਂ ਦੇਖਿਆ ਹੀ ਹੈ ਸਾਰਾ ਕਿ ਬਹੁਤ ਵਧੀਆ, ਕਿੱਦਾਂ ਦੇਖਦੇ ਹੋ?
ਮੈਂ ਨਹੀਂ ਮੈਂ ਦੇਖਿਆ ਸਲੂਨ ਜਿਹੜਾ ਬਿਲਕੁਲ ਮਾਡਰਨ ਸਲੂਨ ਹੈ ਔਰ ਬ੍ਰਾਈਡਸ ਲਈ ਵੀ ਜਿਹੜਾ ਇਹਨਾਂ ਸਪੈਸ਼ਲੀ ਰੂਮ ਬਣਾਏ ਨੇ ਬ੍ਰਾਈਡ ਨੂੰ, ਮੈਂ ਬ੍ਰਾਈਡ ਗਰੂਮ ਨੂੰ ਤਿਆਰ ਹੋਣ ਲਈ, ਔਰ ਇਹ ਨਵੀਂ ਚੀਜ਼ ਹੈ, ਬਹੁਤ ਵਧੀਆ ਹੈ। ਜਿਹੜਾ ਕਾਮਨ ਵੀ ਜਿਹਨੇ ਕਰਵਾਉਣਾ ਹੈ, ਕੋਈ ਕਾਮਨ ਵੀ ਸਲੂਨ ਦੇ ਵਿੱਚ ਆ ਸਕਦਾ ਹੈ, ਜਿਹਨੇ ਕੋਈ ਪ੍ਰਾਈਵੇਟਲੀ ਵੀ ਕੋਈ ਫੈਮਿਲੀ ਨਾਲ ਆਇਆ ਦਾ ਹੈ, ਕੋਈ ਬੈਠਣ ਲਈ ਜਗ੍ਹਾ, ਉਹਦੇ ਲਈ ਵੀ ਜਿਹੜਾ ਇਹਨਾਂ ਨੇ ਸੈਪਰੇਟ ਬਣਾਇਆ ਔਰ ਵਿਊ ਬਹੁਤ ਵਧੀਆ ਔਰ ਸਾਰੀ ਮਾਡਰਨ ਇਹਨਾਂ ਕੋਲ ਜਿਹੜੀ ਹੈ ਸਾਰੀ ਟੈਕਨੋਲੋਜੀ ਹੈ ਜਿਹੜਾ ਇਹਨਾਂ ਖੋਲ੍ਹਿਆ। ਸੋ ਬਹੁਤ ਵਧੀਆ ਜੀ ਸ਼ਹਿਰ ਲਈ ਇਹ ਜਿਹੜਾ ਅੰਮ੍ਰਿਤਸਰ ਸ਼ਹਿਰ ਲਈ ਬਹੁਤ ਵਧੀਆ ਸਲੂਨ ਹੈ।